ਇੱਕ ਸਮੇ ਦਾ ਵਾਕਿਆ ਕਿ ਦੋ ਸਕੀਆਂ ਪੈਣਾ ਦੋ ਸਕੀਆਂ ਪੈਣਾ ਜਿਨ੍ਹਾਂ ਦਾ ਇੱਕੋ ਘਰ ਦੇ ਵਿੱਚ ਵਿਆਹ ਹੋ ਗਿਆ ਇੱਕ ਪਾਸੇ ਦੋ ਸਕੀਆਂ ਪੈਣਾ ਇੱਕ ਪਾਸੇ ਦੋ ਸਕੇ ਪਰਾ ਵਿਆਹ ਹੋ ਗਿਆ ਸਮਾਂ ਬੀਤਦਾ ਗਿਆ ਵਕਤ ਬੀਤਦਾ ਗਿਆ ਦੋਨਾਂ ਪੈਣਾ ਦੇ ਘਰੇ ਔਲਾਦ ਕੋਈ ਨਹੀਂ ਹੋਈ ਨਾ ਕੋਈ ਪੁੱਤ ਨਾ ਕੋਈ ਧੀ ਲੇਕਿਨ ਉਹ ਦੋਨੋਂ ਪੈਣਾ ਨੇ ਇਲਾਜ ਪੱਕਾ ਨਾ ਕੋਈ ਡਾਕਟਰ ਨਾ ਵੈਦ ਨਾ ਹਕੀਮ ਛੱਡਿਆ ਜਿੱਥੇ ਕੋਈ ਦੱਸ ਪਾਉਂਦਾ ਉੱਥੇ ਚਲੀਆਂ ਜਾਂਦੀਆਂ ਕਰਦੇ ਆ ਕਰਦੇ ਆ ਕਾਫੀ ਸਾਰਾ ਸਮਾਂ ਬੀਤ ਗਿਆ ਥੱਕ ہار ਕੇ ਕਦਨ ਬੈਠ ਗਈਆਂ ਰੱਬ ਦੇ ਨਾਲ ਤਾਨੇ ਮੇਨੇ ਕਰਨ ਲੱਗਿਆ ਯਾਰ ਰੱਬ ਆਹ ਤਕਦੀਰ ਏ ਮੁਕੱਦਰ ਭਾਗ ਲਿਖਣ ਵਾਲਾ ਤਾਂ ਤੂੰ ਹੀ ਆ ਤੇ ਸਾਡਾ ਦੋਵਾਂ ਭੈਣਾਂ ਦਾ ਕਿਦਾਂ ਦਾ ਮੁਕੱਦਰ ਲਿਖ ਦਿੱਤਾ ਕਿ ਦੋਵਾਂ ਨੂੰ ਬੇਔਲਾਦ ਲਿਖ ਦਿੱਤਾ ਚੱਲ ਦੋਵਾਂ ਦੇ ਨਹੀਂ ਤਾਂ ਇੱਕ ਦੇ ਮੁਕੱਦਰਾਂ ਦੇ ਵਿੱਚ ਕੋਈ ਧੀ ਜਾਂ ਪੁੱਤ ਹੀ ਲਿਖ ਦਿੰਦਾ ਪਰ ਤੂੰ ਅਸੀਂ ਕਿਹੜਾ ਐਸਾ ਗੁਨਾਹ ਕਰ ਦਿੱਤਾ ਕਿ ਤੂੰ ਸਾਡੇ ਮੁਕੱਦਰ ਹੀ ਤਾਂ ਦੇ ਲਿਖ ਦਿੱਤੇ ਦਰਵਾਜ਼ੇ ਵੱਲ ਨੂੰ ਮੂੰਹ ਕੀਤਾ ਆਪਣੇ ਘਰ ਦੇ ਵਿੱਚ ਬੈਠੀਆਂ ਐਨੇ ਨੂੰ ਸ਼ਾਮ ਦਾ ਵਕਤ ਪੰਜ ਪੀਰ ਸਰਕਾਰ ਦੇ ਮੰਨਣ ਵਾਲਾ ਇੱਕ ਫਕੀਰ ਪਿੰਡ ਦੇ ਵਿੱਚੋਂ ਗੱza ਕਰਕੇ ਜਦੋਂ ਵਾਰਸ ਜਾ ਰਿਹਾ ਛੇਤੀ ਛੇਤੀ ਦਰਵਾਜ਼ੇ ਦੇ ਕੋਈ ਨੰਗੇ ਉਹਨਾਂ ਨੇ ਕਰੋ ਖੈਰ ਨਹੀਂ ਲਿਆ ਤੇ ਉਹਨਾਂ ਪੈਣਾ ਦਾ ਖਿਆਲ ਪੈ ਗਿਆ ਪੱਜੀਆਂ ਪੱਜੀਆਂ ਗਈਆਂ ਗੱਲ ਵਿੱਚ ਪੰਨਾ ਪਿਆ ਜਾ ਕੇ ਕਹਿ ਲਗੀ ਬਾਬਾ ਜੀ ਅਸੀਂ ਤਾਂ ਪਹਿਲੇ ਰੱਬ ਦੀਆਂ ਮਾਰੀਆਂ ਹੋਈਆਂ ਤੁਸੀਂ ਸਾਡੇ ਬੂਹੇ ਦੇ ਕੋਈ ਨੰਗੇ ਬਿਨਾ ਖੈਰ ਲੈ ਸੜ ਤਾਂ ਕੋਈ ਬਣਾ ਹੋ ਗਿਆ ਕੋਈ ਗਲਤੀ ਹੋ ਗਈ ਕੋਈ ਉਚਾ ਨਿਮਕਾ ਹੋ ਗਿਆ ਆ ਫਕੀਰ ਦੀ ਜ਼ਾਤ ਨੇ ਕਿਹਾ ਨਹੀਂ ਬੇਟਾ ਮੈਂ ਹੁਣ ਜਾਣਾ ਮੈਂ ਸਰਕਾਰ ਦੇ ਦਰਬਾਰ ਤੇ ਸ਼ਰਾਗ ਵੀ ਕਰਨਿਆ ਚਾੜੂ ਪੋਚਾ ਵੀ ਕਰਨਾ ਇਸ ਕਰਕੇ ਮੈਂ ਲੰਘਿਆ ਪਰ ਜਦੋਂ ਤੁਸੀਂ ਇਹ ਗੱਲ ਕਹੀ ਫਕੀਰ ਨੇ ਕਿਹਾ ਤੁਸੀਂ ਰੋਈਆਂ ਕਤੋਂ ਰੋਈਆਂ ਕਤੋਂ ਦੋਨੋਂ ਪੈਣਾ ਅੱਜ ਕਰ ਲਗਿਆ ਸਰਕਾਰ ਅਸੀਂ ਦੋਨੋਂ ਪੈਣਾ ਇੱਕੋ ਘਰ ਦੇ ਵਿੱਚ ਵਿਆਹਿਆ 10 12 ਸਾਲ ਸਾਡੀ ਸ਼ਾਦੀ ਨੂੰ ਬੀਤ ਗਈ ਲੇਕਿਨ ਸਾਡੇ ਔਲਾਦ ਕੋਈ ਨਹੀਂ ਹੋਈ ਇਲਾਜ ਪੱਖੋਂ ਕੋਈ ਡਾਕਟਰ ਕੋਈ ਵੈਦ ਕੋਈ ਹਕੀਮ ਅਸੀਂ ਛੱਡਿਆ ਨਹੀਂ ਪਰ ਸਾਡੇ ਕੋਈ ਔਲਾਦ ਨਹੀਂ ਹੋਈ ਤੇ ਤੁਸੀਂ ਤੇ ਰੱਬ ਦੇ ਫਕੀਰ ਹੋ ਤੁਸੀਂ ਸਾਡੇ ਵਾਸਤੇ ਦੁਆ ਕਰਦੇ ਹੋ ਕਿਉਂਕਿ ਸਾਧੂ ਬੋਲੇ ਸੈ ਸਵਾ ਸਾਧੂ ਕਾ ਬੋਲਾ ਮੇਰਥਾ ਨਾ ਜਾ ਪਰ ਫਕੀਰ ਕਹਿੰ ਲਗਾ ਬੇਟਾ ਮੇਰੇ ਵਿੱਚ ਐਨੀ ਤਾਕਤ ਨਹੀਂ ਕਿ ਮੈਂ ਇਹ ਗੱਲ ਕਹਾਂ ਤੁਹਾਡੇ ਘਰੇ ਔਲਾਦ ਹੋ ਗਈ ਜਿਨ੍ਹਾਂ ਦੇ ਦਰਦਾਂ ਮੈਂ ਕੁੱਤਾ ਜਿਨ੍ਹਾਂ ਦੇ ਦਰਦਾਂ ਮੈਂ ਨੌਕਰਾਂ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਆ ਜਾਓ ਤੁਹਾਡੀ ਮੁਸ਼ਕਲ ਜ਼ਰੂਰ ਹੱਲ ਹੋਏਗੀ ਐਨੀ ਗੱਲ ਕਹਿ ਕੇ ਫਕੀਰ ਨੇ ਖੈਰ ਲਿਆ ਚੜਾ ਗਿਆ ਹੁਣ ਦੋਨੋਂ ਪੈਣਾ ਸਲਾਹ ਕਰਨ ਲੱਗੇ ਆ ਵੱਡੀ ਕਹਿੰਦੀ ਕਿ ਕਿੱਦਾਂ ਪੈਣਾ ਜਾਣਾ ਉਹ ਕਹਿੰਨ ਗਈ ਪੈਣਾ ਜਦੋਂ ਸਾਡੇ ਸਾਨੂੰ ਲੋਕਾਂ ਨੇ ਡਾਕਟਰ ਵੈਦ ਹਕੀ ਮੈਂ ਨਹੀਂ ਨਹੀਂ ਦੂਰ ਦੱਸੇ ਅਸੀਂ ਗਈਆਂ ਤਿਆਂ ਲੱਗੇ ਫਕੀਰ ਦਾ ਦਰਬਾਰ ਹੈ ਚੱਲ ਆਪਾਂ ਚੱਲਦੀਆਂ ਕੀ ਪਤਾ ਸਾਡੇ ਭਾਗ ਇੱਥੇ ਹੀ ਜਾਪੈਣ ਮੁਕੱਦਰ ਇੱਥੇ ਜਾਪੈਣ ਵੀਰਵਾਰ ਵਾਲਾ ਦਿਨ ਦੋਨੋਂ ਪੈਣਾ ਨੇ ਪ੍ਰਸ਼ਾਦ ਲਿਆ ਜੋ ਵੀ ਤਿਲ ਫੁੱਲ ਲੈਣਾ ਸੀ ਲਿਆ ਤੁਰ ਪਈਆਂ ਜਦੋਂ ਦਰਬਾਰ ਤੇ ਪੰਜ ਪੀਰ ਸਰਕਾਰ ਦੇ ਦਰਬਾਰ ਦਿੱਤੇ ਗਈਆਂ ਜਾ ਕੇ ਜਦੋਂ ਦੁਆ ਕਰ ਲੱਗੀ ਅੱਖਾਂ ਵਿੱਚ ਛੱਤੂ ਆ ਗਿਆ ਰੋਣ ਲੱਗ ਪਈਆਂ ਅੱਗੇ ਉਹੀ ਫਕੀਰ ਬੈਠਾ ਹੋਇਆ ਸੀ ਉਹ ਉੱਠਿਆ ਕਹਿ ਲਗਾ ਬੇਟਾ ਇਹ ਸਖੀਆਂ ਦਾ ਦਰਬਾਰ ਹੈ ਇੱਥੇ ਆ ਕੇ ਰੋਣਾ ਨਹੀਂ ਜੇ ਤੁਸੀਂ ਇੱਥੇ ਵੀ ਆ ਕੇ ਰੋਂਦੀਆਂ ਰਹੀਆਂ ਫਿਰ ਇੱਥੇ ਆਉਣ ਦਾ ਫਾਇਦਾ ਕੀ ਹੈ ਉਸੀ ਦੁਆ ਕਰੋ ਤੇ ਮੈਂ ਵੀ ਤੁਹਾਡੇ ਹੱਕ ਦੇ ਵਿੱਚ ਦੁਆ ਕਰਦਾ ਹਾਂ ਲਾ ਹਾਜ਼ਰੀ ਫਕੀਰ ਵੀ ਦੁਆ ਕਰ ਰਿਹਾ ਦੋਨੋਂ ਪੜਾ ਦੁਆ ਕਰ ਰਿਹਾ ਇਹਨਾਂ ਨੂੰ ਫਕੀਰ ਦੀ ਪੰਜ ਪੀਰ ਸਰਕਾਰ ਦੇ ਨਾਲ ਇੱਕ ਗੈਬੀ ਗੁਫ਼ਤਗੂ ਹੋਈ ਪੰਜ ਪੀਰ ਸਰਕਾਰ ਨੇ ਫਰਮਾਇਆ اے ਮੇਰੇ ਮਾਨਨੇ ਵਾਲੇ ਫਕੀਰ ਇਹ ਲੜਕੀਆਂ ਬੜਾ ਯਕੀਨ ਬੜਾ ਵਿਸ਼ਵਾਸ ਰੱਖ ਕੇ ਆਈਆਂ ਅੱਜ ਖਾਲੀ ਨਹੀਂ ਜਾਣੀਆਂ ਚਾਹੀਦੀਆਂ ਇਹਨਾਂ ਦਾ ਦਿਲ ਨਾ ਥੋੜੀ ਇਹਨਾਂ ਨੂੰ ਖਾਲੀ ਨਾ ਮੋੜੀ ਮੇਰੇ ਮਨੋਂ ਤੈਨੂੰ اختیار ਹੈ ਜੋ ਵੀ ਨਨ ਸੁਬਾਨ ਦਾ ਨਹੀਂ ਜੋ ਵੀ ਕਾਲ ਦੇਣਾ ਤੂੰ ਦੇ ਦੇ ਉਹ ਕਮਣਿਆ ਜ਼ਬਾਨ ਤੂੰ ਦੇ ਦੇ ਕਾਲ ਤੂੰ ਦੇ ਦੇ ਪੂਰੀ ਅਸੀਂ ਕਰਦੇ ਅਗੇ ਪੂਰੀ ਅਸੀਂ ਕਰਦੇ ਅੰਨੀ ਗੱਲ ਜਦ ਪੰਜ ਪੀਰ ਸਰਕਾਰ ਦੀ ਫਕੀਰ ਨੇ ਸੁਣੀ ਅੱਗੇ ਵਧਿਆ ਕੋਈ ਦਰਬਾਰ ਤੇ ਖਜ਼ੂਰਾਂ ਦਾ ਪ੍ਰਸ਼ਾਦ ਚੜ੍ਹ ਕੇ ਗਿਆ ਸੀ ਉਸ ਫਕੀਰ ਨੇ ਚੱਕਿਆ ਕੁਛ ਛੋਟੀ ਪਹਿਣ ਦੀ ਚੋਲੀ ਵਿੱਚ ਪਾ ਦਿੱਤੀ ਕੁਛ ਵੱਡੀ ਪਹਿਣ ਦੀ ਚੋਲੀ ਵਿੱਚ ਪਾ ਦਿੱਤੀ ਤੇ ਮੂੰਹ ਹੋਏ ਗੱਲ ਕਹੀ ਬੇਟਾ ਇਹਨਾਂ ਨੂੰ ਖਜ਼ੂਰਾ ਨਹੀਂ ਸਮਝਣਾ ਇਹ ਸਰਕਾਰ ਦੀ ਰਹਿਮਤ ਨਾਲ ਤੁਹਾਨੂੰ ਪੁੱਤ ਦੇ ਕੇ ਤੋਰ ਰਿਹਾ ਹੈ ਜੇ ਜਦੋਂ ਸਮਾਏਗਾ ਤੁਹਾਡੇ ਦੋਨਾਂ ਦੇ ਘਰੇ ਇੱਕ ਇੱਕ ਪੁੱਤ ਜ਼ਰੂਰ ਹੋਊਗਾ ਹੁਣ ਦੋਨੋਂ ਭੈਣਾਂ ਨੇ ਸਜਦਾ ਸਲਾਮ ਕੀਤਾ ਤੁਰਪੀਆਂ ਪਰਪੀਆਂ ਹੁਣ ਵੱਡੀ ਭੈਣ ਮਾਡਰਨ ਜ਼ਮਾਨੇ ਦੀ ਸੀ ਮੂੰਹ ਦੇ ਵਿੱਚ ਪਾਣ ਪਾਇਆ ਉਹ ਸੋਚਣ ਲੱਗੀ ਫਕੀਰ ਨੇ ਐਡੀ ਦੂਰ ਸੱਧਿਆ ਸਮਾਂ ਵੀ ਬਰਬਾਦ ਕੀਤਾ ਤੇ ਉਤੋਂ ਦਿੱਤਾ ਕਿ ਆ ਖਸੂਰਾ ਅੱਗੇ ਅਸੀਂ ਕਿਲੋ ਕਿਲੋ ਖਾ ਜਣੀਆਂ ਜੇ ਪੁੱਤ ਹੋਣਾ ਹੁੰਦਾ ਉਦੋਂ ਦਾ ਹੋ ਜਾਂਦਾ ਇਹ ਤਾਂ ਫਕੀਰ ਨੇ ਟਾਲ ਮਟੋਲਾ ਜਿਆ ਕਰ ਦਿੱਤਾ ਹੁਣ ਕੀ ਕਿ ਉਸ ਵੱਡੀ ਪੈਣ ਦਾ ਸਿੱਧਕ ਯਕੀਨ ਵਿਸ਼ਵਾਸ ਟੁੱਟ ਗਿਆ ਸੋਚਣ ਲੱਗੀ ਜੇ ਮੈਂ ਖਜੂਰਾ ਖਾਦੀਆਂ ਤੇ ਪਾਣ ਦਾ ਸਵਾਦ ਨਹੀਂ ਜਾਂਦਾ ਜਾਣਾ ਪਾਣ ਦਾ ਸਵਾਦ ਵੀ ਉਹ ਜਾਂਦਾ ਰਹਿਣਾ ਸੋਚਣ ਲੱਗੀ ਕਿ ਮੈਂ ਖਜੂਰਾ ਨਹੀਂ ਖਾਣੀ ਆ ਤੇ ਜਾਂਦੀ ਜਾਂਦੀ ਇੱਕ ਪੱਥਰ ਦੇ ਕੋਨੇ ਕੋਲ ਬੜਾ ਸਾਫ ਕੇ ਰੱਖ ਗਏ ਛੋਟੀ ਪੈਣ ਨੂੰ ਕਹਿਣ ਲੱਗੀ ਤੂੰ ਵੀ ਰੱਖ ਦੇ ਉਹ ਕਹਿਣ ਲੱਗੀ ਨਹੀਂ ਕੀ ਪਤਾ ਸਰਕਾਰ ਕਿਹੜੀ ਮੌਜ ਦੇ ਵਿੱਚ ਆਏ ਆ ਪਤਾ ਨਹੀਂ ਉਹਨੇ ਕੀ ਕੀਤਾ ਪੰਜ ਪੀੜ ਸਰਕਾਰ ਦਾ ਨਾਂ ਲਿਆ ਉਹ ਖਜੂਰਾ ਦਾ ਪ੍ਰਸ਼ਾਦ ਖਾਣਿਆ ਚੱਲ ਜਾਂਗੀਆਂ ਹੁਣ ਵਕਤ ਆਇਆ ਸਮਾਇਆ ਕਿ ਪੰਜਬੀ ਸਰਕਾਰ ਦੀ ਐਸੀ ਰਹਿਮਤ ਹੋਈ ਐਸੀ ਕਰਮਨਵਾਜ਼ੀ ਹੋਈ ਕਿ ਛੋਟੀ ਭੈਣ ਦੇ ਘਰੇ ਕੱਚਾ ਨਵਰਗਾ ਪੁੱਤ ਹੋਇਆ। ਚਾਹ ਨਵਰਗਾ ਪੁੱਤ ਹੋਇਆ ਵੱਡੀ ਭੈਣ ਨੂੰ ਜਦੋਂ ਪਤਾ ਲੱਗਾ ਅੰਦਰ ਵੜ ਕੇ ਰੋਂ ਲੱਗੀ ਰੋਂਦੀ ਐ ਨਾਲੇ ਤਰਲੇ ਕਰਦੀ ਐ ਮਿੰਤਾ ਕਰਦੀ ਐ ਯਾ ਪੰਜਬੀ ਸਰਕਾਰ ਜੇ ਉਸ ਵੇਲੇ ਯਕੀਨ ਵਿਸ਼ਵਾਸ ਮੈਂ ਵੀ ਰੱਖ ਲੈਂਦੀ ਉਹ ਖਜ਼ੂਰਾਂ ਦਾ ਪ੍ਰਸ਼ਾਦ ਮੈਂ ਵੀ ਖਾ ਲੈਂਦੀ ਤਾਂ ਪੁੱਤ ਮੇਰੇ ਘਰੇ ਵੀ ਜ਼ਰੂਰ ਹੋਣਾ ਸੀ। ਪਰ ਸਿਆਣੇ ਦਾ ਕਹਣਾ ਕਿ ਫਿਰ ਪਛਤਾਵਾ ਕੀ ਕਰੇ ਜਦ ਚਿੜੀਆਂ ਚੁੱਕ ਗਈਆਂ ਖੇਰ। ਇਹ ਤਾਂ ਫਕੀਰ ਦੀ ਮੌਜ ਆ ਪਤਾ ਨਹੀਂ ਕਿਦੇ ਉੱਤੇ ਆ ਜਾਣੀ ਸਮਾਂ ਸਾਮ ਲੈਣਾ ਚਾਹੀਦਾ ਵਕਤ ਸਾਮ ਲੈਣਾ ਚਾਹੀਦਾ ਜੇ ਹੱਥੋਂ ਨਿਕਲ ਜਾਵੇ ਸਾਰੀ ਉਮਰ ਬੰਦਾ ਪਛਤਾਉਂਦਾ ਰਹਿੰਦਾ ਪਰ ਉਹ ਵਕਤ ਤਾਂ ਹੱਥ ਨਹੀਂ ਆਉਂਦਾ ਅੱਜ ਵੱਡੀ ਭੈਣ ਦੇ ਹੱਥੋਂ ਮੌਕਾ ਨਿਕਲ ਗਿਆ ਸਮਾਂ ਨਿਕਲ ਗਿਆ ਅੰਦਰ ਵੱੜ ਕੇ ਰੋਂਦੀ ਹੈ ਨਾਲੇ ਪਛਤਾਉਂਦੀ ਹੈ ਤੇ ਨਾਲੇ ਡਰਦੀ ਹੈ ਜੇ ਛੋਟੀ ਭੈਣ ਨੂੰ ਪਤਾ ਲੱਗਿਆ ਉਹਨੇ ਕਹਿਣਾ ਕਿ ਹੈ ਤਾਂ ਮੇਰੀ ਵੱਡੀ ਭੈਣ ਪਰ ਇਹਨੂੰ ਮੇਰੇ ਪੁੱਤ ਦਾ ਦੁੱਖ ਹੋ ਗਿਆ ਇਹਨੂੰ ਖੁਸ਼ੀ ਨਹੀਂ ਹੋਈ ਉਹ ਵੱਡੀ ਭੈਣ ਬਾਹਰ ਨਿਕਲੀ ਸਮਾਂ 20 ਤੱਕ ਆ ਗਿਆ ਦਿਨ 1 2 3 4 5 6 7 8 9 10 11 12 ਕਰਦੇ ਕਰਦੇ ਬੱਚਾ 40 ਦਿਨਾਂ ਦਾ ਹੋ ਗਿਆ 40 ਦਿਨਾਂ ਦਾ ਹੋ ਗਿਆ ਵੀਰ ਵਾਰ ਆਇਆ ਹੁਣ ਛੋਟੀ ਭੈਣ ਨੇ ਆਪਣੇ ਭੈਣ ਭਰਾ ਆਂਢੀ ਗੁਆਂਢੀ ਸਾਰੇ ਇਕੱਠੇ ਕੀਤੇ ਰਿਸ਼ਤੇਦਾਰ ਇਕੱਠੇ ਕੀਤੇ ਬੱਚੇ ਨੂੰ ਸਲਾਮ ਕਰਨ ਵਾਸਤੇ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਲੈ ਕੇ ਜਾ ਰਹੇ ਨੇ ਜਦੋਂ ਦਰਬਾਰ ਦੇ ਉੱਤੇ ਪਹੁੰਚੇ ਅੱਗੇ ਉਹੀ ਫਕੀਰ ਬੈਠਾ ਹੋਇਆ ਚਾਦਰ ਪੇਸ਼ ਕੀਤੀ ਨਿਆਜ਼ ਪੇਸ਼ ਕੀਤੀ ਜਦੋਂ ਫਕੀਰ ਨੇ ਨਜ਼ਰ ਮਾਰੀ ਕਿ ਇੱਕ ਭੈਣ ਦੀ ਗੋਦ ਦੇ ਵਿੱਚ ਪੁੱਤ ਹੈ ਇੱਕ ਦੀ ਖਾਲੀ ਪੰਜ ਪੀ ਸਰਕਾਰ ਨਾਲ ਗੁਫਤਗੂ ਕਰਨ ਲਗਾ ਯਾ ਸਰਕਾਰ ਆਗਾ ਹੁਕਮ ਹੋਇਆ ਜ਼ੁਬਾਨ ਵੀ ਦੋਵਾਂ ਨੂੰ ਦਿੱਤੀ ਕੌਲ ਵੀ ਜ਼ੁਬਾਨ ਦਿੱਤਾ ਪ੍ਰਸ਼ਾਦ ਵੀ ਦੋਵਾਂ ਨੂੰ ਦਿੱਤਾ ਫਿਰ ਇੱਕ ਅਦਾ ਪੁੱਤ ਕਿਉਂ ਨਹੀਂ ਹੋਇਆ ਸਰਕਾਰ ਨੇ ਅੱਗੋ ਕਿਹਾ ਕਮਲਿਆ ਉਹ ਗੱਲ ਸਾਨੂੰ ਸਾਨੂੰ ਹੀ ਦੋਸ਼ ਦੇਈ ਜਾਣਾ ਹੈ ਇਸ ਲੜਕੀ ਨੂੰ ਪੁੱਛਦਾ ਸਹੀ ਇਹਨੇ ਯਕੀਨ ਰੱਖਿਆ ਵਿਸ਼ਵਾਸ ਰੱਖਿਆ ਉਹ ਖਜ਼ੂਰਾਂ ਦਾ ਪਰੇਸ਼ਾਨ ਖਾਦਾ ਫਕੀਰ ਕਹਿਣ ਲਗਾ ਬੇਟਾ ਤੇਰਾ ਪੁੱਤ ਕਿੱਥੇ ਆ ਉੱਥੇ ਵੀ ਉਸ ਲੜਕੀ ਨੇ ਝੂਠ ਬੋਲਿਆ ਕਹਿੰਦੀ ਬਾਬਾ ਜੀ ਹੋਇਆ ਹੀ ਨਹੀਂ ਉਹ ਯਾਨੀ ਉਹ ਪੰਜਵੀਂ ਸਰਕਾਰ ਦੇ ਮੰਨਣ ਵਾਲਾ ਫਕੀਰ ਕਹਿ ਲਗਾ ਕਮਲੀਏ ਗੱਲ ਸੁਣ ਇਹ ਜ਼ਬਾਨ ਮੈਂ ਨਹੀਂ ਦਿੱਤੀ ਇਹ ਕੋਲ ਮੈਂ ਨਹੀਂ ਦਿੱਤਾ ਇਹ ਮੇਰੀ ਸਰਕਾਰ ਦਾ ਹੁਕਮ ਹੋਇਆ ਜੇ ਤੇਰੀ ਛੋਟੀ ਪੈਣ ਦੇ ਕਰੇ ਪੁੱਤੋ ਹੋ ਸਕਦਾ ਤੇ ਤੇਰੇ ਘਰੇ ਵੀ ਜ਼ਰੂਰ ਹੋਣਾ ਸੀ ਸੱਚ ਦੱਸ ਕਿ ਤੂੰ ਉਹ ਖਜ਼ੂਰਾ ਦਾ ਪ੍ਰਸ਼ਾਦ ਖਾਦਾ ਜਾਂ ਨਹੀਂ ਖਾਦਾ ਗੱਲ ਵਿੱਚ ਬੰਦਾ ਪਾ ਕੇ ਕਹਿ ਲਗੀ ਸਰਕਾਰ ਮੈਂ ਭੁੱਲ ਗਈ ਮੇਰਾ ਯਕੀਨ ਵਿਸ਼ਵਾਸ ਟੁੱਟ ਗਿਆ ਮੈਂ ਉਹ ਖਜ਼ੂਰਾ ਦਾ ਪ੍ਰਸ਼ਾਦ ਨਹੀਂ ਖਾਦਾ ਔਸ ਫਕੀਰ ਨੇ ਕਿਹਾ ਕੰਬੜੀਏ ਕਾਛਣ ਜੇ ਤੂੰ ਖਜ਼ੂਰਾਂ ਦਾ ਪ੍ਰਸ਼ਾਦ ਨਹੀਂ ਖਾਂਦਾ ਤੈਨੂੰ ਇਹਨਾਂ ਪਤਾ ਉਹ ਰੱਖਿਆ ਕਿੱਥੇ ਕਹਿੰਦੀ ਹਾਂ ਸਰਕਾਰ ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਖਜ਼ੂਰਾਂ ਦਾ ਪ੍ਰਸ਼ਾਦ ਬੜਾ ਸਾਭ ਕੇ ਇੱਕ ਪੱਥਰ ਦੇ ਕੋਨੇ ਕੋਲ ਰੱਖ ਗਈ ਸੀ ਆ ਫਕੀਰ ਦੀ ਜਾਨ ਨੇ ਕਿਹਾ ਕੰਬੜੀਏ ਜਾਦਰ देर ਨਾ ਕਰ ਜਾ ਕੇ ਉੱਥੇ ਦੇਖ ਉਹ ਤੇਰਾ ਪੁੱਤ ਕਿਤੇ ਉੱਥੇ ਨਾ ਖੇਡਦਾ ਹੋਵੇ ਤੈਨੂੰ ਖਜ਼ੂਰਾਂ ਥੋੜੀ ਤੈਨੂੰ ਤਾਂ ਪੁੱਤ ਦਿੱਤਾ ਸੀ ਤੈਨੂੰ ਲੈਣਾ ਨਹੀਂ ਆਇਆ ਚੱਬ ਅੱਜ ਕੇ ਜਾ ਐਨੀ ਗੱਲ ਜਾਂ ਤਾਂ ਵੱਡੀ ਬੈਣ ਨੇ ਸੁਣੀ ਸੱਜਾ ਸਲਾਮ ਕੀਤਾ ਭਜੀ ਭਜੀ ਗਈ ਜਦੋਂ ਪੱਥਰ ਦੇ ਕੋਨੇ ਕੋਲ ਦੇਖਿਆ ਕੀ ਇੱਕ ਛੋਟਾ ਜਿਹਾ ਬੱਚਾ ਪਿਆ ਹੋਇਆ ਉਸ ਵੱਡੀ ਪੈਨ ਨੇ ਚੱਕਿਆ ਗੱਲ ਨਾ ਲਾਇਆ ਤੇ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਆਈ ਤੇ ਦੁਨੀਆ ਨੂੰ ਦੱਸਣ ਲੱਗੀ ਕੀ ਪੰਜ ਪੀਰ ਨੇ ਗੱਲ ਨਾਲ ਲਾ ਕੇ ਅੱਜ ਪੀਰ ਨੇ ਗੱਲ ਨਾਲ ਲਾ ਕੇ ਪੰਜ ਪੀਰ ਨੇ ਗੱਲ ਨਾਲ ਲਾ ਕੇ ਪੰਜ ਪੀਰ ਨੇ ਗੱਲ ਨਾਲ ਲਾ ਕੇ ਮੇਰਾ ਬਾਗ ਜਗਾ ਆ ਪੰਜ ਪੀਰ ਨੇ ਗੱਲ ਨਾਲ ਲਾ ਕੇ ਮੇਰਾ ਬਾਗ ਜਗਾ ਮੈਂ ਬੇਰੰਗੀ ਫਿਰਦੀ ਸੀ ਮੈਂ ਬੇਰੰਗੀ ਜੰਬੀ ਫਿਰਦੀ ਸਾਂਗ ਪੰਜ ਪੀਰ ਨੇ ਲਾਇਆ ਮੈਂ ਵੀ ਰੰਗੀ ਫਿਰਦੀ ਸਾਂਗ ਪੰਜ ਪੀਰ ਨੇ ਲਾਇਆ ਮੈਂ ਵੀ ਰੰਗੀ ਮੇਰੀ ਰੰਗ ਪੰਜ ਪੀਰ ਨੇ ਲਾਇਆ ਪੰਜ ਪੀਰ ਦੇ ਨਵਾਰੇ ਜਾਵਾ ਪੰਜ ਪੀਰ ਦੇ ਨਵਾਰੇ ਜਾਵਾ ਅੱਜ ਪੀਰ ਦੇ ਨਵਾਰੇ ਜਾਵਾ ਪੰਜ ਪੀਰ ਦਾ ਸ਼ੁਕਰ ਮਨਾਵਾ ਪੰਜ ਪੀਰ ਦਾ ਸ਼ੁਕਰ ਮਨਾਵਾ ਏ ਪੰਜ ਪੀਰ ਦਾ ਸ਼ੁਕਰ ਮਨਾਵਾ ਪੰਜ ਪੀਰ ਦਾ ਸ਼ੁਕਰ ਮਨਾਵਾ ਪੰਜ ਪੀਰ ਨੇ ਕਰਮ ਹੈ ਕੀਤਾ ਮੈਂ ਤਾਇਓ ਕੋ ਦੀ ਲਾਲ ਖਦਾਵਾ ਤਾਇਓ ਕੋ ਦੀ ਲਾਲ ਖਦਾਵਾ ਮੈਂ ਤਾਇਓ ਕੋ ਦੀ ਲਾਲ ਖਦਾਵਾ ਜਦ ਦੀ ਮੈਂ ਪੰਜ ਪੀਰ ਦੀ ਹੋਈ ਜਦ ਦੀ ਮੈਂ ਪੰਜ ਪੀਰ ਦੀ ਹੋਈ ਮਜਾ ਜੀਰ ਦਾ ਆਇਆ ਜਦ ਦੀ ਮੈਂ ਪੰਜ ਪੀਰ ਦੀ ਹੋਈ ਮਜਾ ਜੀਰ ਦਾ ਆਇਆ ਮੈਂ ਬੇਰੰਗੀ ਫਿਰਦੀ ਸਾ ਮੈਂ ਬੇਰੰਗੀ ਫਿਰਦੀ ਸਾ ਮੈਂ ਬੇਰੰਗੀ ਫਿਰਦੀ ਸਾ ਰੰਗ ਪੰਜ ਪੀਰ ਨੇ ਪੀਰ ਦੇ ਬੂਹੇ ਬੈ ਗਈ ਪੀਰ ਦੇ ਬੂਹੇ ਮੈਂ ਪੰਜ ਪੀਰ ਦੀ ਹੋ ਕੇ ਰਹਿ ਗਈ ਪੰਜ ਪੀਰ ਦੀ ਹੋ ਕੇ ਰਹਿ ਗਈ ਮੈਂ ਪੰਜ ਪੀਰ ਦੀ ਹੋ ਕੇ ਰਹਿ ਗਈ ਪੰਜ ਪੀਰ ਦਾ ਦਰਸ਼ਨ ਕਰਕੇ ਪੰਜ ਪੀਰ ਦਾ ਦਰਸ਼ਨ ਕਰਕੇ ਪੰਜ ਪੀਰ ਦਾ ਦਰਸ਼ਨ ਕਰਕੇ اے ਮੇਰੇ ਦਿਲ ਵਿੱਚ गुजारा कितती ने मेरा गुजारा ओ वीर पांच पीर दी मेरा सहारा पांच पीर नहीं मेरा सहारा पांच पीर दी मेरा सहारा मेरा पांच पीर नहीं मेरा सहारा पांच पीर दी मेरा सहारा तुझे नहीं मेरा सहारा पांच पीर ने सब तो सोने पीर ने सब तो सोने पांच पीर ने सब तो ਕਿਨੂੰ ਲਾਉਂਦੇ ਨਹੀਂ ਓ ਨਾਰਾ ਕਿਸੇ ਨੂੰ ਲਾਉਂਦੇ ਨਹੀਂ ਓ ਨਾਰਾ ਕਿਹਦੇ ਨੂੰ ਲਾਉਂਦੇ ਨਹੀਂ ਓ ਨਾਰਾ ਕਿਸੇ ਨੂੰ ਲਾਉਂਦੇ ਗੁਰੂ ਬੇਜ ਬਖਸ਼ੀ ਨੂੰ ਘਰ ਨਾਲ ਲਾਕੇ ਗੁਰੂ ਬੇਜ ਬਖਸ਼ੀ ਨੂੰ ਘਰ ਨਾਲ ਲਾਕੇ ਗੁਰੂ ਬੇਜ ਬਖਸ਼ੀ ਨੂੰ ਘਰ ਨਾਲ ਲਾਕੇ ਐ ਸਖਰਮ ਕਮਾਇਆ ਗੁਰੂ ਬੇਜ ਬਖਸ਼ੀ ਨੂੰ ਘਰ ਨਾਲ ਲਾਕੇ ਐ ਸਖਰਮ ਕਮਾਇਆ ਮੈਂ ਬੇਰੰਗੀ ਫਿਰ